ਸਾਹਮਣੇ
ਜਾਣਕਾਰੀ ਇਦਾਂ ਵੀ ਆਹੀ, ਜਦੋਂ ਇਹਨਾਂ ਬ- ਇਹ ਬਾਹਰ ਗਏ ਆ ਨਾ, ਬਾਜ ਮਾਰੀ ਹੈ ਨਾ, ਬਾਜ ਮਾਰੀ ਤਾਂ ਅਸੀਂ ਭੱਜ ਕੇ ਬਾਹਰ ਹੋਏ ਆ ਤੇ ਉਹ ਜਦੋਂ ਇਹਨਾਂ ਕਿਤੇ ਗੋਲੀ ਮਾਰ ਚੱਲੀ ਹੈ ਤੇ ਮੈਂ ਭਾਈ ਵੱਲ ਭੱਜ ਕੇ ਆ ਗਿਆ, ਰਸੋਈ ਵੱਲ ਰਸੋਈ ਵੱਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜ ਮਾਰਨ ਲੱਗਾ, ਭਾਈ ਭੱਜ ਕੇ ਹੋਇਆ ਤੇ ਜਦੋਂ ਜ- ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਤੇ ਲੁੱਟ ਖੋਹ ਕਰਨ ਲੱਗੇ ਆ, ਰ- ਲੁੱਟ ਖੋਹ ਹੀ ਲੱਗੇ ਕਰਨ ਮੇਰੇ ਹਿਸਾਬ ਨਾਲ।
ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਲ?
ਕੈਸ਼ ਜੇਬ 'ਚ ਹੀ ਆ ਭਾਈ, ਰੱਬ ਜਾਣਦਾ ਜਿੰਨਾ ਹੋਊਗਾ ਉਹ ਜੇਬ 'ਚ ਹੀ ਆ।
ਅੱਛਾ, ਤੂੰ ਮੌਕੇ ਤੇ ਹੀ ਹੋ ਗਈ ਡੈਥ ਇੱਥੇ ਕਿ ਜਾਂ ਲੈ ਕੇ ਜਾਂ?
ਹਾਂਜੀ। ਨਹੀਂ, ਉਹ ਜਿਹੜਾ ਦੂਜ- ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ ਇੱਦਾਂ ਡੈੱਡ ਪਿਆ ਸੀ।
ਅੱਛਾ।
ਡੈੱਡ ਪਿਆ ਤੇ ਹਾਂ, ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਘਾਬਰ ਗਿਆ ਹੈ।
ਉਹ ਡਿੱਗ ਪਿਆ ਸੀ ਥੱਲੇ? ਅੱਛਾ।
ਜਦੋਂ ਅਸੀਂ ਚੁੱਕ ਕੇ ਦੇਖਿਆ ਇਹਦੇ ਇੱਥੇ ਇਸ ਜਗ੍ਹਾ 'ਚ ਗੋਲੀ ਲੰਘੀ। ਮੈਂ ਕਿਹਾ ਇਹਨੂੰ ਚੁੱਕ।
ਤੇ ਟਾਈਮ ਲਗਭਗ ਕਿੰਨੇ ਕੁ ਵਜੇ?
ਅੱਠ ਮਤਲਬ ਅੱਠ ਬਾਰਾਂ ਬਾਰਾਂ ਪੰਦਰਾਂ ਵੀਹ ਦੇ ਵਿੱਚ ਇਹੋ ਜਿਹੇ ਆਈ ਹੈ। ਮਾਲਕ ਇੱਥੇ ਬੈਠੇ ਸਾਡੇ। ਹਾਂਜੀ।
ਅੱਛਾ। ਮਾਲਕ ਇੱਥੇ ਬੈਠੇ ਸੀ।
ਹਾਂਜੀ।
ਠੀਕ। ਹੈਲੋ, ਕੋਈ ਇਹਦੇ ਸੰਬੰਧ ਚ ਜਾਣਕਾਰੀ ਕੀ ਕਰਨਾ?
ਇਹ ਕੋਈ ਅੱਠ ਵੱਜ ਕੇ ਵੀਹ ਕੁ ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਨ ਕੇ ਆਏ ਨੇ। ਇਹ ਪਤਾ ਲੱਗਾ ਇੱਥੋਂ ਇਹਨਾਂ ਦੇ ਪੁੱਛਗਿੱਛ ਕੀਤੀ ਹੈ ਕਿ ਉਹਨਾਂ ਨੇ ਇੱਕ ਨੇ ਤੇਲ ਪਵਾਇਆ, ਉਹਨਾਂ ਨੇ ਤੇਲ ਪਵਾ ਕੇ ਤੇ ਉਹਨਾਂ ਤੋਂ ਪੈਸੇ ਖੋਹਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਨਾਂ ਉਹਦੇ ਨਾਲ ਕਾਫੀ ਇਹ ਆਪਣਾ ਮੁਜ਼ੱਮਤ ਕੀਤੀ ਤੇ ਜਿਹਦੇ ਕਰਕੇ ਉਹ ਜਦੋਂ ਉਹਨੇ ਕ- ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ, ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਂ ਸੀ ਜਿਹੜਾ ਮਰਨ ਵਾਲਾ, ਉਹਨੇ ਉਹਨੂੰ ਸਿੱਟ ਲਿਆ ਤੇ ਉਹ ਉਹਨੇ ਉਹਦੇ ਅਹ, ਡਿੱਗੇ ਤੇ ਗੋਲੀ ਮਾਰਤੀ। ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ, ਛੁਡਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰਤੀ, ਉਹਦੇ ਬੱਖੀ 'ਚ ਗੋਲੀ ਵੱਜੀ ਆ, ਉਹ ਆਊਟ ਆਫ ਡੇਂਜਰ ਹੈ, ਉਹ ਠੀਕ ਹੈ ਬਿਲਕੁਲ। ਤੇ ਇੱਥੇ ਅਸੀਂ ਆਪਣਾ ਮੇਰੇ ਨਾਲ ਐਸਐਚਓ ਘੁਮਾਣ, ਐਸਐਚਓ ਹਰਗੋਬਿੰਦਪੁਰ, ਐਸਐਚਓ ਰੰਗੜ ਨੰਗਲ, ਐਸਐਚਓ ਕਾਦੀਆਂ ਤੇ ਹੋਰ ਜਿਹੜੀ ਸੀਆਈਏ ਦੀ ਟੀਮ ਉਹ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀਟੀਵੀ ਫੁਟੇਜ ਦੇਖ ਕੇ ਅਸੀਂ ਇਸੇ ਤਰ੍ਹਾਂ ਅਹ, ਆਪਣਾ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਸਰ, ਕੋਈ ਕੈਸ਼ ਵੀ ਖੜਿਆ ਹੁਣ ਇਸ ਟਾਈਮ ਕੋਈ ਇਹਦੇ ਚ?
ਇਹਦੇ ਵਿੱਚੋਂ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ, ਕੀ ਕੈਸ਼ ਖੜਿਆ, ਉਹ ਜੇ ਅਹ, ਇਹ ਆਪਣਾ ਇਹ ਪੁੱਛਗਿੱਛ ਦਾ ਮੈਟਰ ਹੈ, ਅਸੀਂ ਪੁੱਛਗਿੱਛ ਤੋਂ ਬਾਅਦ ਦੱਸ ਸਕਦੇ ਕਿੰਨਾ ਮੈਟਰ ਕਲੀਅਰ ਕੀਤਾ ਜੀ।
ਇਹ ਅ, ਊਧਨਵਾਲ ਤੋਂ ਲੈ ਕੇ ਆਏ ਨੇ। ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ। ਦੋ ਸੀਗੇ, ਇੱਕ ਬਰੋਡ ਡੈਡ ਸੀਗਾ ਤੇ ਬਰੋਡ ਡੈਡ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅਪਰੋਕਸੀਮੇਟਲੀ ਕੋਈ ਚਾਲੀ ਕੁ ਸਾਲ ਏਜ ਹੋਏਗੀ ਤੇ ਤਕਰੀਬਨ ਇਹ ਅ, ਪੌਣੇ ਨੌਂ ਵਜੇ ਇਹ ਇੱਧਰ ਲੈ ਕੇ ਆਏ ਸੀਗੇ ਜਿਹੜੇ ਅ, ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਨ ਉਹ ਕੰਪਨੀਟ ਪਰਸਨ ਸੀਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਅ, ਤਕਰੀਬਨ ਸਵਾ ਕੁ ਨੌ ਵਜੇ ਦੇ ਅ, ਤਕਰੀਬਨ ਇੱਕ ਹੋਰ ਪੇਸ਼ੈਂਟ ਆਇਆ ਸੀਗਾ ਜੋ ਕਿ ਅ, ਅ, ਉਹ ਵੀ ਪ- ਉਸ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ ਸਨ of Girdhari Lal, age six thirty six year ਸੀਗੇ ਤੇ ਇਹ ਦੋਨੋਂ ਹੀ alleged history of gun shot as per their history ਦੇ ਸੀਗਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਰੈਸਟੋਰੈਂਟ ਕੰਮ ਅਹ, ਕੰਮ ਊਧਨਵਾਲ ਪੰਪ ਤੇ ਕਰਦੇ ਸੀਗੇ ਤੇ ਰੈਜ਼ੀਡੈਂਟ ਦਾ ਨਹੀਂ, ਉਹ ਪੈਟਰੋਲ ਪੰਪ ਓਨਰਸ ਨੂੰ ਨਹੀਂ ਪਤਾ ਹੋਊਗਾ।
ਇਹ ਹਿਮਾਚਲ ਦੱਸਣ ਦੇ ਆ ਕਿ ਹਿਮਾਚਲ ਦੇ ਆ, ਪਰ ਉਹਦਾ ਪੈਟਰੋਲ ਪੰਪ ਕੰਮ ਕਰਦੇ ਆ। ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ,
ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ। ਇਹਦੇ ਇੱਕ ਇਹ- ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ, ਇਹਦੇ ਗਨ ਸ਼ਾਟ ਇੰਜਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ, ਉਹ ਬ੍ਰੌਟ ਡੈਡ ਸੀਗਾ।
ਗੰਭੀਰ ਹਾਲਤ ਵਿੱਚ ਆ ਜੀ।
ਰਵੀ ਕੁਮਾਰ ਦੇ ਹਾਲਾਤ ਕਿਦਾਂ ਦੇ ਜੀ?
ਥੋੜੀ ਸੀਰੀਅਸ ਹੀ ਲੱਗ ਰਹੀ ਹੈ, ਥੋੜੇ ਰੈਫਰ ਕਰਨਾ।